ਵਾਲੀ ਮੈਨੇਜਮੈਂਟ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਅਗਲਾ ਐਕਸ਼ਨ ਆਪਣਾ ਵੀ ਅਸੀਂ ਤਿੱਖਾ ਐਕਸ਼ਨ ਲਵਾਂਗੇ।
ਲੋਟੂ ਟੋਲਾ ਹਾਏ ਹਾਏ
ਹਾਏ ਹਾਏ ਹਾਏ ਹਾਏ।
ਬੱਚਿਆਂ ਦਾ ਭਵਿੱਖ ਖਤਮ ਕਰਕੇ ਗੱਡੀਆਂ ਲੈਣ ਵਾਲੀ ਮੈਨੇਜਮੈਂਟ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬੱਚਿਆਂ ਦੇ ਹੱਕ ਮੰਗਣ ਵਾਲੇ ਅਧਿਆਪਕਾਂ ਤੇ ਕਾਰਵਾਈ ਕਰਨ ਵਾਲੀ ਮੈਨੇਜਮੈਂਟ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਚੌਧਰੀਆਂ ਤੋਂ ਅਧਿਆਪਕਾਂ ਨੂੰ ਧੱਕੇ ਮਰਵਾਉਣ ਵਾਲੀ ਮੈਨੇਜਮੈਂਟ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗੁੰਡੇ ਪਾਲਣ ਵਾਲੀ ਮੈਨੇਜਮੈਂਟ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਲੱਖਾਂ ਰੁਪਏ ਛਕਣ ਵਾਲੀ ਮੈਨੇਜਮੈਂਟ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਅਧਿਆਪਕ ਮਾਪੇ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਲੋਟੂ ਟੋਲਾ ਹਾਏ ਹਾਏ,
ਹਾਏ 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 ਹਾਏ।
ਲੋਟੂ ਟੋਲਾ ਹਾਏ ਹਾਏ।
ਹਾਏ ਹਾਏ ਹਾਏ।
ਹਾਂ ਵੀ ਸਮੂਹ ਟੀਚਰ ਸਾਥੀਓ ਅਤੇ ਬੱਚਿਆਂ ਦੇ ਮਾਪੇ, ਜੋ ਕੱਲ ਤੋਂ ਲੈ ਕੇ ਬੱਚਿਆਂ ਦੇ ਹੱਕਾਂ ਲਈ ਅਤੇ ਟੀਚਰ ਆਪਦੇ ਹੱਕਾਂ ਲਈ ਜੋ ਆਦਰਸ਼ ਸਕੂਲ ਦੀ ਮੈਨੇਜਮੈਂਟ ਨੇ ਇਹਨਾਂ ਨੂੰ ਟਰਮੀਨੇਟ ਕਰਿਆ ਤੇ ਆਪਦੇ ਹੱਕਾਂ ਦੀ ਲੜਾਈ ਲੜਦੇ ਹੋਏ ਅੱਜ ਜਿਹੜਾ ਆਪਣਾ ਧਰਨਾ ਦੂਸਰੇ ਦਿਨ ਦੇ ਵਿੱਚ ਦਸ ਤੋਂ ਲੈ ਕੇ ਤਿੰਨ ਵਜੇ ਤਾਈਂ ਆਪਣੀ ਸਟੇਜ ਚੱਲਦੀ ਆ। ਧਰਨੇ ਨੂੰ ਆਪਾਂ ਤਿੰਨ ਵਜੇ ਸਮਾਪਤ ਕਰਦੇ ਆ। ਉੱਥੇ ਆਪਣੇ ਸਾਰੇ ਟੀਚਰ ਸਾਥੀ ਬੁਲਾਰੇ ਬੋਲੇ ਸੀ, ਕਿਸਾਨ ਜਥੇਬੰਦੀਆਂ ਦੇ ਆਗੂ ਬੋਲੇ ਸੀ। ਹੁਣ ਆਪਣਾ ਸਿਰਫ ਇੱਕ ਬੁਲਾਰਾ ਹੋਊਗਾ ਇੱਥੇ, ਉਹ ਆਪ ਨੂੰ ਸਾਰੀ ਅਗਲੀ ਰਣਨੀਤੀ ਦੀ ਜਾਣਕਾਰੀ ਵੀ ਦੇਣਗੇ ਤੇ ਨਾਲ ਤੁਹਾਡੇ 'ਚ ਗੱਲਬਾਤ ਰੱਖਣਗੇ। ਦਰਸ਼ਨ ਸਿੰਘ ਜੀ ਮੌੜ, ਪੈਨਸ਼ਨ ਜ਼ਿਲ੍ਹਾ ਸਕੱਤਰ ਬਠਿੰਡਾ ਜੀ, ਦਰਸ਼ਨ ਸਿੰਘ ਜੀ ਮੌੜ।